ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਖੜੇ ਹਾਂ ਜੀ ਧੁੱਸੀ ਬੰਨ੍ਹ, ਜਗਤਪੁਰ ਕਲਾਂ ਪਿੰਡ, ਗੁਰਦਾਸਪੁਰ ਤੋਂ ਮੁਕੇਰੀਆਂ ਰੋਡ। ਇਹ ਜੋ ਬੰਨ੍ਹ ਟੁੱਟਣ ਲੱਗਾ ਸੀ, ਫਿਸਲਣ ਦੇ ਕਿਨਾਰੇ ਤੇ ਸੀਗਾ, ਉਸ ਵੇਲੇ ਇਸ ਜਗਤਪੁਰ ਕਲਾਂ ਪਿੰਡ ਦੇ, ਇਹ ਜਿਹੜੀ ਪਿੰਡ ਇਕਾਈ ਹੈ ਸਾਡੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਥੇਬੰਦੀ, ਜ਼ੋਨ ਸਾਡਾ ਸ਼ਹੀਦ ਬੀਬੀ ਸੁੰਦਰੀ ਜੀ ਪੁਰਾਣਾ ਸ਼ਾਲਾ, ਇਹਨਾਂ ਵੀਰਾਂ ਨੇ ਉੱਦਮ ਕਰਕੇ ਦੇਖ ਕੇ ਤੇ ਮੌਕੇ ਦੇ ਵਿੱਚ ਉਸ ਚੀਜ਼ ਨੂੰ ਸੰਭਾਲਿਆ ਸੀ ਤੇ ਸੰਭਾਲ ਕੇ ਨਾਲ ਸੁਨੇਹਾ ਦੇ ਦਿੱਤਾ ਕਿ ਅੱਜ ਬਹੁਤ ਹੀ ਖਤਰਨਾਕ ਹੈ ਜੋ ਬੰਨ੍ਹ ਟੁੱਟਣ ਵਾਲਾ। ਇਹ ਜੇਕਰ ਬੰਨ੍ਹ ਟੁੱਟਦਾ ਤੇ ਬਹੁਤ ਏਰੀਏ ਦਾ ਨੁਕਸਾਨ ਹੁੰਦਾ, ਕੋਈ ਇਕੱਲੇ ਇੱਕ ਦੋ ਤਿੰਨਾਂ ਪਿੰਡਾਂ ਦਾ ਨਹੀਂ, ਬੜੇ ਵੱਡੇ ਖੇਤਰ ਦੇ ਵਿੱਚ ਇਹਦਾ ਨੁਕਸਾਨ ਹੋਣਾ ਹੈ। ਤੇ ਉਸ ਗੱਲ ਨੂੰ ਰੱਖਿਆ ਆਪਾਂ, ਬੇਨਤੀ ਕੀਤੀ, ਵੀਰਾਂ ਦੇ ਅੱਗੇ ਬੇਨਤੀ ਕੀਤੀ, ਨੌਜਵਾਨਾਂ ਦੇ ਅੱਗੇ ਬੇਨਤੀ ਕੀਤੀ ਵੀ ਅੱਜ ਸਾਨੂੰ ਲੋੜ ਆ, ਆਓ ਵੀਰੋ। ਉਹ ਵਾਹਿਗੁਰੂ ਦੀ ਮਿਹਰ ਇੰਨੀ ਕੁ ਹੋਈ ਆ, ਇੰਨੇ ਕੁ ਉੱਦਮੀ ਵੀਰ ਜਿਨ੍ਹਾਂ ਨੇ ਇੰਨਾ ਵੱਡਾ ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ, ਅਲੱਗ-ਅਲੱਗ ਪਿੰਡ ਇਕਾਈਆਂ ਦੇ ਵਿੱਚੋਂ, ਅਲੱਗ-ਅਲੱਗ ਗਈਆਂ ਵੀਡੀਓ ਵੇਖ ਕੇ ਜਾਂ ਵੀਰਾਂ ਦੇ ਸਹਿਯੋਗ, ਜਿਹੜਾ ਇੱਕ ਓਵਰਲੋਡ ਗਰੁੱਪ ਆ, ਅੱਜ ਉਹਨੇ ਵੀ ਬਹੁਤ ਮਦਦ ਕੀਤੀ। ਇਹਦੇ ਵਿੱਚ ਤਨ, ਮਨ ਤੇ ਧਨ ਤਿੰਨੇ ਸੇਵਾਵਾਂ ਆਈਆਂ। ਸਭ ਦਾ ਧੰਨਵਾਦ ਹੈ। ਅੱਜ ਇਸ ਲਗਭਗ ਬੰਨ੍ਹ ਦੇ ਉੱਪਰ ਪੂਰੀ ਮਿੱਟੀ ਪੈ ਚੁੱਕੀ ਆ। ਹੁਣ ਅਸੀਂ ਬੇਨਤੀ ਕਰਦੇ ਹਾਂ ਵੀ ਵੀਰੋ, ਧੰਨਵਾਦ ਤੁਹਾਡਾ, ਇੱਥੇ ਮਿੱਟੀ ਪੂਰੀ ਹੋ ਚੁੱਕੀ ਆ। ਅੱਜ ਇਸ ਕੰਮ ਨੂੰ ਸਮਾਪਤੀ ਕਰ ਰਹੇ ਹਾਂ ਤੇ ਸੋ ਸਾਰਿਆਂ ਦਾ ਧੰਨਵਾਦ। ਇਹ ਸੇਵਾ ਚੱਲਦੀ ਦੇ ਦੌਰਾਨ ਸਾਡੇ ਕੋਲੋਂ ਕਿਤੇ ਕਿਸੇ ਨੂੰ ਕੋਈ ਵੱਧ ਘੱਟ ਲਫ਼ਜ਼ ਤਿੱਖੇ ਕਰਾਰੇ ਬਾਈ ਚਾਂਸ ਕਿਤੇ ਕਹੇ ਗਏ ਹੋਣ, ਉਹਦੀ ਖਿਮਾ ਚਾਹਾਂਗੇ ਤੇ ਇਹ ਧੰਨਵਾਦ ਕਰਦੇ ਹਾਂ, ਫਿਰ ਦੁਬਾਰਾ ਧੰਨਵਾਦ ਕਰਦੇ ਹਾਂ। ਸੋ ਬੁਲਾਓ ਫਤਿਹ। ਹੁਣ ਮੈਂ ਬੇਨਤੀ ਕਰਾਂਗਾ ਕਿ ਪੰਜ ਜੈਕਾਰੇ ਛੱਡ ਕੇ ਤੇ ਉਹਨਾਂ ਦੇ ਨਾਲ ਆਪਾਂ ਸਮਾਪਤੀ ਕਰਨੀ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕਾਂ ਦੇ ਹੱਕਾਂ ਲਈ ਲੜਦੀਆਂ ਜਾਗਦੀਆਂ ਜ਼ਮੀਰਾਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਵੀਰਾਂ ਦਾ ਏਕਾ, ਨੌਜਵਾਨਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।